ਆ ਜਾ ਤਾਇਆ ਹੁਣ ਆ ਰਿਸ਼ਤੇ ਨੂੰ ਹੁਣ ਦੱਸ ਡਟੋਲ ਲਾ ਲਈ ਤੈਂ।
ਉਹ ਹੱਥ ਸੁੱਚੇ ਹੋ ਜਾਂਦੇ ਨੇ, ਸਾਬਣ ਹੋਵੇ ਨਾ ਹੱਥ ਸੁੱਚੇ ਨਾ ਕਰੇ। ਤੂੰ ਤਾਂ ਜਵਾਕਾਂ ਵਾਲੀਆਂ ਗੱਲਾਂ ਕਰਨ ਲੱਗ ਗਿਆ।
ਬਹਿ ਜਾ, ਬਹਿ
ਖੜ ਜਾ ਮਾੜਾ ਜਿਹਾ ਕਿਤੇ, ਫੇਰ ਨਾ ਤੂੰ ਉਹ ਕਰਦੀ ਪੰਗਾ ਕੋਈ ਛੇੜਦੀ ਹੋਰ। ਖੜ ਜਾ, ਮੈਨੂੰ ਧਰ ਲਾਂ ਦੇ ਦੋਨੇ ਪੈਰ ਸਮਾਰ ਕੇ।
ਫਿੱਟ ਹੋ ਕੇ ਬਹਿ ਜਾ ਜਮਾ। ਬਹਿ ਗਿਆ?
ਹਾਂ, ਬਹਿ ਗਿਆ।
ਆ ਲੱਤ ਜੀ ਅੰਦਰ ਨੂੰ ਕਰ ਲੈ ਹੁਣ, ਕਾਸੇ ਚ ਫਸਾ ਕੇ ਜ਼ਮੀਨ ਨਾ ਤੜਵਾ ਲਈ ਹੁਣ।
ਉਹ ਮੇਰਾ ਕਿਹੜਾ ਜੀ ਨਹੀਂ ਕਰਦਾ, ਇਹ ਅੰਦਰ ਹੋਵੇ ਵੀ ਪਤੰਦਰ ਨਹੀਂ।
ਚੱਲ ਕੋਈ ਨਾ, ਹੌਲੀ ਚੱਲਾਂਗੇ ਫਿਰ।
ਰੋਕ ਲੈ, ਰੋਕ ਲੈ ਯਾਰ, ਇੱਕ ਮਿੰਟ ਖੜਾ ਲੈ, ਖੜਾ ਲੈ, ਖੜਾ ਲੈ, ਖੜਾ ਲੈ, ਖੜਾ।
ਕੀ ਹੋ ਗਿਆ? ਉਹ ਕੀ ਹੋ ਗਿਆ ਤਾਇਆ ਹੁਣ?
ਉਹ ਹੋਣਾ ਕੀ ਦੀ, ਤੂੰ ਤਾਂ ਦੁਬਾਰੇ ਤਲਵਾਵੇਂਗਾ ਮੇਰੀ। ਤੂੰ ਤਾਂ ਭਾਲ ਭਾਲ ਉਖਲੀਆਂ 'ਚ ਮਾਰ ਦਾਂਗਾ।
ਮੇਰੀ ਕੀ ਗਲਤੀ ਹੈ ਯਾਰ, ਹੁਣ ਸੜਕ ਤੇ ਉਖਲੀਆਂ ਵਾਲੀਆਂ ਨੇ।
ਉਖਲੀਆਂ ਤਾਂ ਹੈਗੀਆਂ ਨੇਗੀਆਂ। ਹੁਣ ਤੂੰ ਐਂ ਕਰਿਆ ਕਰ, ਜਦੋਂ ਤੂੰ ਉਖਲੀ ਟਪਾ ਲਿਆ ਕਰੇਗਾ, ਮੈਂ ਤਾਂ ਫੇਰ ਹੀ ਚੜਿਆ ਕਰੂੰਗਾ। ਪਹਿਲਾਂ ਹੀ ਖੜਾ ਲਿਆ ਕਰ ਉਖਲੀ ਦੇਖ ਕੇ।
ਠੀਕ ਹੈ, ਚੱਲ ਬਹਿ ਜਾ ਚੰਗਾ।
ਚੱਲ।
ਬਹਿ ਜਾ ਤੇ ਗਈ ਨਾ ਫਿਰ ਐਂ ਤਾਂ ਪਹੁੰਚੀ ਖੜੇ ਆ ਪਿੰਡ ਆਪਾਂ। ਲੈ ਵੀ ਤਾਇਆ ਉੱਤਰ।
ਤਾਰੇਗਾ ਹੁਣ।
ਹੋਰ ਉਖਲੀ ਆ ਗਈ।
ਉਖਲੀ ਆ ਗਈ। ਇਹ ਲੈ, ਬੋਚ ਕੇ ਮਾੜਾ ਜਿਹਾ ਟਪਾ ਲਾ ਗਾਹਾਂ, ਫੇਰ ਮੈਂ ਚੜ ਜੂੰਗਾ। ਐਂ ਤਾਂ ਹੋਰ ਵੀ ਪੰਗਾ ਹੋ ਗਿਆ, ਤਾਂ ਦੁੱਗਣਾ ਟਾਈਮ ਲਵਾ ਦੂਗਾ।
ਹਾਂ, ਪਹੁੰਚ ਜਾਂਗੇ ਹੱਥਾਂ ਨੂੰ, ਚਿੰਤਾ ਨਾ ਮੰਨ ਤੂੰ।
ਫਿਰ ਡਾਕਟਰ ਵਗ ਜੂ ਇਤਨੇ ਘਰੇ। ਇਹ ਤਾਂ ਤੂੰ ਤਾਂ ਸਿਆਪਾ ਕਰੇਗਾ ਅੱਜ ਕੋਈ ਨਾ ਕੋਈ। ਹੌਲੀ ਲੈ ਚੱਲ ਜਮਾ, ਪਹਿਲੇ ਗੇਅਰ ਚ ਹੀ ਲੈ ਜੀ। ਚੱਲ। ਉਹ ਫੇਰ ਖੜਾ ਲਿਆ ਤੈਂ।
ਉਖਲੀ ਆ ਗਈ ਦੁਬਾਰੇ।
ਉਖਲੀ ਆ ਗਈ।
ਹੋਰ ਹੋਰ ਉੱਤਰ ਜਾ, ਉੱਤਰ ਜਾ।
ਤੂੰ ਮਾੜਾ ਜਿਹਾ ਬੋਚ ਬਚਾ ਕੇ ਟਪਾ ਲਿਆ ਕਰ, ਤਾਂ ਇਹ ਉਖਲੀਆਂ ਵਾਲੀ ਸੜਕ ਪਾ ਲਿਆ ਤੈਂ ਤਾਂ ਯਾਰ।
ਆ ਜਾ ਕਰਾਂ।
ਖੜਾ ਲਾ, ਖੜਾ ਲਾ, ਬੜੀ ਦੂਰ ਵੀ ਨਾ ਲਿਜਾਇਆ ਕਰ ਇੰਨਾ, ਫਿਰ ਮੈਨੂੰ ਔਖਾ ਹੋ ਜਾਂਦਾਗਾ। ਮੇਰਾ ਸਿਰ ਤੂੰ ਅੱਜ ਦਾ ਡਾਕਟਰ ਵੀ ਮੈਨੂੰ ਲੱਗਦਾ ਤੈਂ ਸ਼ਾਇਦ ਹੀ ਮਿਲੇ। ਹਾਂ, ਉਖਲੀਆਂ ਵਾਲੀ ਸੜਕ ਪਾ ਕੇ।
ਬਹਿ ਜਾ ਕਰਾਂ ਹੁਣ।
ਖੜ ਜਾ, ਖੜ ਜਾ ਮਾੜਾ ਜਿਹਾ ਓਏ। ਬੋਚ ਕੇ ਤੋਰੀ ਹੁਣ। ਚੱਲ ਚੱਲ ਚੱਲ।
ਲੈ ਵੀ ਤਾਇਆ ਉੱਤਰ।
ਉਹ ਕਿਵੇਂ ਖੜਾ ਲਿਆ?
ਉਖਲੀ ਆ ਗਈ, ਉਖਲੀ ਦੁਬਾਰੇ।
ਉਖਲੀ ਆ ਗਈ।
ਹੋਰ।
ਜਾਂ ਫਿਰ ਬੋਚ ਕੇ ਲੰਘ ਜਾਣ ਦੇ।
ਤੂੰ ਐਂ ਕਰਦਾ ਆ, ਹੁਣ ਇਹ ਕਿਲੋਮੀਟਰ ਤੱਕ ਸੜਕ ਹੈਗੀ ਟੁੱਟੀ ਹੋਈ, ਤੂੰ ਤੁਰਕੀ ਆ ਜੀ, ਮੈਂ ਡਾਕਟਰ ਕੋਲ ਜਾ ਕੇ ਟੋਕ ਮੋਟਰਸਾਈਕਲ।
ਹਾਂ। ਐ ਤੁਰ ਕੇ ਮੈਂ ਕਿਵੇਂ ਆਉਂਗਾ ਭਲਾ?
ਚੱਲ ਆ ਜਾ ਫਿਰ, ਹੁਣ ਮੈਂ ਸਾਰੀਆਂ ਉਖਲੀਆਂ ਟੱਪ ਕੇ ਖੜਾਉਂਗਾ।
ਉਹ ਖੜਾ ਲਾ, ਖੜਾ ਲਾ, ਕਿੱਧਰ ਭੱਜਿਆ ਜਾਨਾਗਾ? ਇਹ ਤਾਂ budhlada ਤੱਕ ਆਈ ਜਾਣਗੀਆਂ, ਇਹ ਤਾਂ ਉਖਲੀਆਂ ਐ, ਮੈਂ ਕਿਵੇਂ ਆਉਂ ਭਲਾ?